ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਨੌਵਾਂ, ਚੱਕਰ ਅਭਿਆਸ ਨੰਬਰ ਨੌਂ ਪੁਆਇੰਟ ਇੱਕ, ਤੇ ਇਹਦੇ ਪਹਿਲੇ ਦੋ ਸਵਾਲ ਵਿੱਚ ਦੋ ਹੀ ਸਵਾਲ ਨੇ ਬੱਚਿਓ, ਦੋਨੋਂ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਤੇ ਤੁਹਾਡੀਆਂ ਨਾਈਨਥ ਕਲਾਸ ਨਾਲ ਜੁੜੀਆਂ ਕੁਝ ਹੋਰ ਪਲੇਲਿਸਟ ਵੀ ਹੈਗੀਆਂ, ਤੁਸੀਂ ਉਹ ਵੀ ਜ਼ਰੂਰ ਦੇਖੋ। ਇੱਕ ਹੈਗੀ ਹੈ ਨਾਈਨਥ ਮੈਥ, ਜੋ ਅੰਗਰੇਜ਼ੀ ਮੀਡੀਅਮ ਵਿੱਚ ਹੈਗੀ ਹੈ, ਜਿਹੜੇ ਬੱਚਿਆਂ ਨੇ ਅੰਗਰੇਜ਼ੀ ਮੀਡੀਅਮ ਲਿਆ ਉਹ ਦੇਖ ਸਕਦੇ ਨੇ। ਇੱਕ ਹੈਗੀ ਨਾਈਨਥ ਮੈਥ ਨੋਟਸ, ਜਿਹਦੇ ਵਿੱਚ ਮੈਥ ਦੇ ਸਾਰੇ ਸਿਧਾਂਤ ਸਮਝਾਏ ਗਏ ਨੇ। ਫਿਰ ਇੱਕ ਹੈਗੀ ਨਾਈਨਥ ਇੰਗਲਿਸ਼ ਐਮ ਸੀ ਬੀ, ਇੱਕ ਹੈਗੀ ਨਾਈਨਥ ਇੰਗਲਿਸ਼ ਲਿਟਰੇਚਰ, ਇੱਕ ਹੈਗੀ ਨਾਈਨਥ ਗ੍ਰਾਮਰ, ਇੱਕ ਹੈਗੀ ਨਾਈਨਥ ਸਾਇੰਸ, ਇੱਕ ਹੈਗੀ ਗਣਿਤ ਦੇ ਸਿਧਾਂਤ, ਤੇ ਇੱਕ ਹੈਗੀ ਹੈ ਮੈਥ ਕਨਸੈਪਟਸ ਇੰਗਲਿਸ਼ ਮੀਡੀਅਮ ਵਿੱਚ, ਇੱਕ ਹੈਗੀ ਹੈ math shortcuts and tricks. So channel ਤੇ ਜਾ ਕੇ ਬੱਚਿਓ ਇਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ, ਪਹਿਲਾ ਸਵਾਲ ਕੀ ਕਹਿੰਦਾ ਹੈ। ਕਹਿੰਦੇ ਯਾਦ ਕਰੋ ਕਿ ਦੋ ਚੱਕਰ ਸਰਬੰਗ ਸਮ ਹੁੰਦੇ ਹਨ ਜੇਕਰ ਉਹਨਾਂ ਦੇ ਅਰਧ ਵਿਆਸ ਬਰਾਬਰ ਹੋਣ। ਠੀਕ ਹੈ, ਇਹ ਅਸੀਂ ਚੀਜ਼ਾਂ ਪੜ੍ਹ ਚੁੱਕੇ ਹਾਂ ਪਹਿਲੇ। ਸੋ ਕਹਿੰਦੇ ਸਿੱਧ ਕਰੋ ਕਿ ਸਰਬੰਗ ਸਮ ਚੱਕਰਾਂ ਦੀਆਂ ਬਰਾਬਰ ਜੀਵਾਵਾਂ ਉਹਨਾਂ ਦੇ ਕੇਂਦਰਾਂ ਉੱਤੇ ਬਰਾਬਰ ਕੋਣ ਬਣਾਉਂਦੀਆਂ ਹਨ। ਠੀਕ ਹੈ, ਸੋ ਬੱਚਿਓ ਇਹਦਾ ਦੋ ਚੱਕਰ ਬਣਾ ਲੈਣੇ ਨੇ ਤੁਸੀਂ। ਇੱਕ ਮੈਂ ਚੱਕਰ ਇਹ ਬਣਾ ਲਿਆ, ਇਹਦਾ ਕੇਂਦਰ ਸੀ, ਇੱਕ ਇਹ ਚੱਕਰ ਬਣਾ ਲਿਆ, ਇਹਦਾ ਕੇਂਦਰ ਆਰ, ਤੇ ਬੱਚਿਓ ਇਹ ਬਰਾਬਰ ਨੇ, ਮਤਲਬ ਕਿ ਜਿਹੜਾ ਅਰਧ ਵਿਆਸ ਨੇ ਏ ਸੀ, ਇਹ ਤੇ ਦੋ ਅਰਧ ਵਿਆਸ ਇੱਕੋ ਚੱਕਰ ਦੇ ਹੋ ਗਏ, ਇਹ ਦੋਨਾਂ ਦੇ ਬਰਾਬਰ ਨੇ P R, P Q, R Q। ਠੀਕ ਹੈ, ਸੋ ਇਹ ਜੀਵਾਵਾਂ ਹੈਗੀਆਂ, ਪੀ ਕਿਊ ਇੱਕ ਜੀਵਾਵਾ, ਇਹ ਜੀਵਾ, ਇਹ ਜੀਵਾ ਹੈਗੀ ਹੈ ਤੇ ਇੱਕ ਏ ਬੀ ਇੱਕ ਜੀਵਾ ਹੈਗੀ। ਠੀਕ ਹੈ, ਸੋ ਇੱਦਾਂ ਲਿਖਣਾ ਹੈ, ਮੰਨ ਲਓ ਕੇਂਦਰ ਸੀ ਅਤੇ ਆਰ ਵਾਲੇ ਦੋ ਸਰਬੰਗ ਸਮ ਚੱਕਰ ਹਨ, ਭਾਵ ਦੋਨਾਂ ਦੇ ਅਰਧ ਵਿਆਸ ਬਰਾਬਰ ਹਨ, ਨਾਲੇ ਜੀਵਾਵਾਂ ਏ ਬੀ ਅਤੇ ਪੀ ਕਿਊ ਵੀ ਬਰਾਬਰ ਹਨ, ਇਹ ਦਿੱਤੀਆਂ ਹੋਈਆਂ। ਹੁਣ ਤ੍ਰਿਭੁਜਾਂ ਏ ਬੀ ਸੀ ਅਤੇ ਪੀ ਕਿਊ ਆਰ ਦੇ ਵਿੱਚ, ਹੁਣ ਅਸੀਂ ਲੈ ਲਏ ਤ੍ਰਿਭੁਜ, ਇਹਨਾਂ ਦੇ ਵਿੱਚ ਏ ਸੀ ਬਰਾਬਰ ਪੀ ਆਰ, ਏ ਸੀ ਬਰਾਬਰ ਪੀ ਆਰ, ਸਰਬੰਗਸਮ ਚੱਕਰ ਨੇ, ਅਰਧ ਵਿਆਸ ਬਰਾਬਰ ਨੇ, ਦਿੱਤਾ ਹੋਇਆ, ਦਿੱਤਾ ਹੋਇਆ। ਬੀ ਸੀ ਬਟਾ ਕਿਊ ਆਰ ਬਰਾਬਰ Q R, B C Q R, ਇਹ ਵੀ ਦੋਨੋਂ ਬੱਚੇ ਅਰਧ ਵਿਆਸ ਨੇ, ਬਰਾਬਰ ਨੇ। ਤੇ ਏ ਬੀ ਬਰਾਬਰ ਪੀ ਕਿਊ, ਜੀਵਾਵਾਂ ਦੋਨੋਂ ਬਰਾਬਰ ਦੱਸੀਆਂ ਉਹਨਾਂ ਨੇ, ਦਿੱਤਾ ਹੈ। ਸੋ ਇਸ ਤਰ੍ਹਾਂ ਤ੍ਰਿਭੁਜ ਏ ਬੀ ਸੀ ਸਰਬੰਗਸਮ ਹੈ ਤ੍ਰਿਭੁਜ ਪੀ ਕਿਊ ਆਰ ਦੇ। ਕਿਉਂ? ਐਸ ਐਸ ਐਸ, ਭੁਜਾ ਭੁਜਾ ਭੁਜਾ, ਸਾਈਡ ਸਾਈਡ ਸਾਈਡ, ਸਰਬੰਗ ਸਮਤਾ ਦੇ ਨੇਮ ਤੋਂ। ਇਸ ਲਈ ਅਜੇ ਤ੍ਰਿਭੁਜ ਸਰਬੰਗਸਮ ਸਿੱਧ ਹੋ ਗਏ ਤੇ ਇਸ ਕਰਕੇ ਆਪਣਾ ਕੋਣ ਏ ਸੀ ਬੀ, ਕੋਣ ਏ ਸੀ ਬੀ ਬਰਾਬਰ ਕੋਣ ਪੀ ਆਰ ਕਿਊ। ਕਿਉਂ ਬੱਚਿਓ? ਸਰਬੰਗਸਮ ਤ੍ਰਿਭੁਜਾਂ ਦੇ ਸੰਗਤ ਕੋਣ ਬਰਾਬਰ ਹੁੰਦੇ ਹਨ। ਸੋ ਬੱਚਿਓ ਸਿੱਧ ਕਰਨਾ ਸੀ, ਸਿੱਧ ਹੋ ਗਿਆ। ਸੋ ਅਸੀਂ ਲਿਖਾਂਗੇ ਅਰਥਾਤ ਸਰਬੰਗਸਮ ਚੱਕਰਾਂ ਦੀਆਂ ਬਰਾਬਰ ਜੀਵਾਵਾਂ ਉਹਨਾਂ ਦੇ ਕੇਂਦਰਾਂ ਉੱਤੇ ਬਰਾਬਰ ਕੋਣ ਬਣਾਉਂਦੀਆਂ ਹਨ। ਇਹਨਾਂ ਨੇ ਇਹ ਸਿੱਧ ਕਰਨ ਲਈ ਕਿਹਾ ਸੀਗਾ ਤੇ ਜਿੱਦਾਂ ਸਵਾਲ 'ਚ ਲਿਖਿਆ ਸੀ ਉੱਦਾਂ ਹੀ ਅਸੀਂ ਇਹ ਲਿਖ ਦੇਣਾ ਹੈ ਵੀ ਇਹ ਗੱਲ ਸਿੱਧ ਹੋ ਗਈ। ਠੀਕ ਹੈ ਜੀ, ਆਓ ਅਗਲਾ ਸਵਾਲ ਦੇਖੀਏ।
ਦੂਜਾ ਸਵਾਲ ਹੈ ਬੱਚਿਓ, ਸਿੱਧ ਕਰੋ ਕਿ ਜੇਕਰ ਸਰਬੰਗਸਮ ਚੱਕਰਾਂ ਦੀਆਂ ਜੀਵਾਵਾਂ ਉਹਨਾਂ ਦੇ ਕੇਂਦਰਾਂ ਤੇ ਬਰਾਬਰ ਕੋਣ ਬਣਾਉਂਦੀਆਂ ਹੋਣ ਤਾਂ ਜੀਵਾਵਾਂ ਬਰਾਬਰ ਹੁੰਦੀਆਂ ਹਨ। ਹੁਣ ਬੱਚਿਓ ਧਿਆਨ ਦਿਓ, ਇਹ ਸਵਾਲ ਪਹਿਲੇ ਸਵਾਲ ਦਾ ਬਿਲਕੁਲ ਉਲਟ ਹੈਗਾ। ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਜੀਵਾਵਾਂ ਬਰਾਬਰ ਹੁੰਦੀਆਂ ਨੇ, ਜੀਵਾਵਾਂ ਜੇ ਬਰਾਬਰ ਨੇ ਤੇ ਕੋਣ ਬਰਾਬਰ ਹੋਣਗੇ ਕੇਂਦਰ ਤੇ ਬਣਾਏ ਗਏ ਉਹਨਾਂ ਵੱਲੋਂ। ਹੁਣ ਇਹਨਾਂ ਨੇ ਕਹਿਤਾ ਕਿ ਉਹਨਾਂ ਵੱਲੋਂ ਬਣਾਏ ਗਏ ਕੋਣ ਜੇ ਬਰਾਬਰ ਨੇ ਤੇ ਦੱਸੋ ਜੀਵਾਵਾਂ ਬਰਾਬਰ ਹੋਣਗੀਆਂ, ਸਿੱਧ ਕਰੋ ਜੇ ਦੋਨੋਂ ਚੱਕਰ ਸਰਬੰਗਸਮ ਹਨ। ਠੀਕ ਹੈ, ਸੋ ਫਿਰ ਉਹੀ ਬੱਚਿਓ ਸ਼ੁਰੂ ਤੇ ਇੱਦਾਂ ਹੀ ਕਰਾਂਗੇ ਆਪਾਂ। ਮੰਨ ਲਓ ਕੇਂਦਰ ਸੀ ਅਤੇ ਆਰ ਵਾਲੇ ਦੋ ਸਰਬੰਗਸਮ ਚੱਕਰ ਹਨ, ਭਾਵ ਦੋਨਾਂ ਦੇ ਅਰਧ ਵਿਆਸ ਬਰਾਬਰ ਹਨ। ਇਹ ਗੱਲ ਯਾਦ ਰੱਖਣੀ ਹੈ ਬੱਚਿਓ, ਜੇ ਚੱਕਰ ਸਰਬੰਗਸਮ ਹੋਣ ਤੇ ਉਹਨਾਂ ਦੇ ਅਰਧ ਵਿਆਸ ਬਰਾਬਰ ਹੁੰਦੇ ਹਨ। ਠੀਕ ਹੈ, ਇਹ ਗੱਲ ਮਤਲਬ ਮੰਨਿਆ ਪਰਮੰਨਿਆ ਸੱਚ ਹੈ। ਸੋ ਫਿਰ ਲਿਖਣਾ ਹੈ, ਨਾਲੇ ਜੀਵਾਵਾਂ ਏ ਬੀ ਅਤੇ ਪੀ ਕਿਊ ਕ੍ਰਮਵਾਰ ਕੇਂਦਰ ਸੀ ਅਤੇ ਆਰ ਤੇ ਬਰਾਬਰ ਕੋਣ ਬਣਾਉਂਦੀਆਂ ਹਨ, ਭਾਵ A C B, A C B ਬਰਾਬਰ ਪੀ ਆਰ ਕਿਊ, ਇਹ ਦਿੱਤਾ ਇਹਨਾਂ ਨੇ। ਠੀਕ ਹੈ, ਹੁਣ ਤ੍ਰਿਭੁਜਾਂ ਏ ਬੀ ਸੀ ਅਤੇ ਪੀ ਕਿਊ ਆਰ ਵਿੱਚ, ਸੋ ਉਹੀ ਲਿਖਾਂਗੇ ਇੱਥੇ ਲੜੀ ਜੋੜਨ ਲਈ। ਸੋ ਏ ਸੀ ਬਰਾਬਰ ਪੀ ਆਰ, ਏ ਸੀ ਬਰਾਬਰ ਪੀ ਆਰ ਦਿੱਤਾ ਹੈ, ਬੀ ਸੀ ਬਰਾਬਰ ਕਿਊ ਆਰ ਇਹ ਵੀ ਦਿੱਤਾ ਹੈ। ਕਿਉਂ ਦਿੱਤਾ ਹੈ? ਕਿਉਂਕਿ ਦੋਨੋਂ ਸਰਬੰਗਸਮ, ਦੋਨੋਂ ਚੱਕਰ ਸਰਬੰਗਸਮ ਹਨ ਅਤੇ ਸਰਬੰਗਸਮ ਚੱਕਰਾਂ ਦੇ ਅਰਧ ਵਿਆਸ ਬਰਾਬਰ ਹੁੰਦੇ ਹਨ। ਸੋ ਏ ਸੀ ਔਰ ਪੀ ਆਰ ਹੈ, ਬੀ ਸੀ ਤੇ ਆਰ ਕਿਊ ਬੱਚੇ ਕੀ ਹੈਗੇ ਨੇ, ਕਿਊ ਆਰ, ਇਹ ਸਾਰੇ ਅਰਧ ਵਿਆਸ ਨੇ। ਸੋ ਕੋਣ ਏ ਸੀ ਬੀ ਬਰਾਬਰ ਪੀ ਆਰ ਕਿਊ ਇਹ ਵੀ ਦਿੱਤਾ ਇਹਨਾਂ ਨੇ, ਕਿਹਾ ਵੀ ਉਹ ਬਰਾਬਰ ਕੋਣ ਬਣਾਉਂਦੀਆਂ ਹਨ। ਇਸ ਲਈ ਤ੍ਰਿਭੁਜ ਏ ਬੀ ਸੀ ਸਰਬੰਗਸਮ ਹੈ ਤ੍ਰਿਭੁਜ ਪੀ ਕਿਊ ਆਰ ਦੇ। ਪਹਿਲੇ ਸਵਾਲ ਵਿੱਚ ਸਰਬੰਗਸਮਤਾ ਦਾ ਨੇਮ ਸੀ ਐਸ ਐਸ ਐਸ, ਹੁਣ ਇੱਥੇ ਫਰਕ ਪੈ ਗਿਆ S A S, S A S. So S A S ਸਰਬੰਗਸਮਤਾ ਦੇ ਨੇਮ ਤੋਂ ਦੋਨੋਂ ਤ੍ਰਿਭੁਜ ਸਰਬੰਗਸਮ ਸਿੱਧ ਹੋ ਗਏ। ਇਸ ਲਈ ਏ ਬੀ ਬਰਾਬਰ ਪੀ ਕਿਊ ਸਰਬੰਗਸਮ ਤ੍ਰਿਭੁਜਾਂ ਦੀਆਂ ਸੰਗਤ ਭੁਜਾਵਾਂ ਬਰਾਬਰ ਹੁੰਦੀਆਂ ਹਨ। ਅਰਥਾਤ ਜੇਕਰ ਸਰਬੰਗਸਮ ਚੱਕਰਾਂ ਦੀਆਂ ਜੀਵਾਵਾਂ ਉਹਨਾਂ ਦੇ ਕੇਂਦਰਾਂ ਉੱਤੇ ਬਰਾਬਰ ਕੋਣ ਬਣਾਉਣ ਤਾਂ ਜੀਵਾਵਾਂ ਬਰਾਬਰ ਹੁੰਦੀਆਂ ਹਨ। ਸੋ ਬੱਚਿਓ ਬੜਾ ਹੀ ਸੌਖੇ ਸਵਾਲ ਸੀਗੇ ਦੋਨੋਂ ਤੇ ਮੁੱਢਲੇ ਕਿਸਮ ਦੇ ਸਵਾਲ ਸੀਗੇ, ਜਿਹਦੇ ਵਿੱਚ ਅਸੀਂ ਤ੍ਰਿਭੁਜਾਂ ਦੀ ਸਰਬੰਗਸਮਤਾ ਨੂੰ ਵਰਤ ਕੇ ਇਹ ਸਵਾਲ ਕੀਤੇ ਹਨ ਤੇ ਇਹ ਚੱਕਰਾਂ ਦੇ ਬਾਰੇ ਮੁੱਢਲੇ ਸਵਾਲ ਸਨ। ਹੁਣ ਅਗਲੇ ਅਭਿਆਸ ਵਿੱਚ ਜਦੋਂ ਅਸੀਂ ਇਹ ਸਾਨੂੰ ਇਹ ਗੱਲ ਮੁੱਢਲੀਆਂ ਸਮਝ ਆ ਜਾਣਗੀਆਂ ਤੇ ਅਗਲੇ ਸਵਾਲ ਕਰਨੇ ਵੀ ਸਾਡੇ ਲਈ ਸੌਖੇ ਹੋ ਜਾਣਗੇ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।